ਚਲੋ ਬਾਬਾ ਜੀ।
ਮੇਰਾ ਨਾਮ ਨਿਹੰਗ ਸਿੰਘ, ਪਿਤਾ ਗੁਰੂ ਗੋਬਿੰਦ ਸਿੰਘ, ਮਾਤਾ ਸਾਹਿਬ ਕੌਰ, ਦਾਦਾ ਗੁਰੂ ਤੇਗ ਬਹਾਦਰ, ਦਾਦੀ ਮਾਤਾ ਗੁਜਰ ਕੌਰ। ਮੇਰਾ ਜਨਮ ਅਨੰਦਪੁਰ ਸਾਹਿਬ ਦਾ, ਉਹ ਮੇਰੇ ਪਿਓ ਦਾ ਜਨਮ ਪਟਨਾ ਹੈ ਬਿਹਾਰ ਦਾ, ਨਾਨਕੇ ਮੇਰੇ ਗੁਰੂ ਕੇ ਲਾਹੌਰ। ਚੱਲਦਾ ਵਹੀਰ ਚੱਕਰਵਰਤੀ 96 ਕਰੋੜੀ ਮੇਰਾ ਫੋਨ ਨੰਬਰ ਹੈ ਖਾਲਸਾ ਜੀ।
ਤੇਰੀ ਮੁਖਵਾਸ ਭਨਿਓ ਗਰੀਬ ਨਵਾਜ਼, ਸ਼ਸਤਰਨ ਕੇ ਅਧੀਨ ਹੈ ਰਾਜ, ਰਾਜ ਬਿਨਾ ਨਹੀਂ ਧਰਮ ਚਲੇ ਹੈ, ਧਰਮ ਬਿਨਾ ਸਭ ਦਲੇ ਮਲੇ ਹੈ।
ਪਛਾਣ ਨਹੀਂ ਹੁੰਦੀ ਵੀ ਕੁੱਤਾ ਕਿ ਸ਼ੇਰ ਆ। ਸੋ ਇਸ ਕਰਕੇ ਜਿਹੜਾ ਮਹਾਰਾਜ ਸੱਚੇ ਪਾਤਸ਼ਾਹ ਨੇ ਸਰੂਪ ਬਖਸ਼ਿਆ, ਇਹਦੀ ਕਦਰ ਨਾ ਕਰਨੀ ਤੇ
ਮੁੱਢ ਤੋਂ ਹੀ ਚੱਲਦਾ ਸਾਡਾ ਪੁੱਠਾ ਹਿਸਾਬ ਕਹਿੰਦੇ ਆ। ਕਹਿ ਕਹਿ ਕੇ ਬਦਲੇ ਲੈਂਦਾ ਮੈਨੂੰ ਪੰਜਾਬ ਕਹਿੰਦੇ ਆ। ਉਹ ਦਿੱਲੀ ਵੀ ਨੱਪ ਲੈਂਦਾ ਮੈਨੂੰ ਪੰਜਾਬ ਕਹਿੰਦੇ ਪਾਰ ਕੁੜੇ ਬੁਫਰਾਂ ਉੱਤੇ ਮਿਰਜ਼ਾ ਗਾਉਂਦੀ ਸੁਣ ਜਸਵਿੰਦਰ ਬਰਾੜ ਕੁੜੇ।
ਕਹਿੰਦੇ ਮਾੜੇ ਨੂੰ ਦਬਕਾਉਣਾ ਕਾਹਦਾ, ਜੋ ਪਹਿਲਾਂ ਹੀ ਘਾਬਰਦਾ, ਆਉਂਦਾ ਫੇਰ ਸਵਾਦ ਜੇ ਅੱਗੇ ਹੋਵੇ ਫੁੱਲ
ਆਓ ਜੱਟ ਦੇ ਟਿੱਬਿਆਂ ਦੇ ਵਿੱਚ ਡੇਰੇ ਲਈ ਫਿਰਦਾ ਮੌਤ ਨਾਲ ਫੇਰ, ਹੋ ਥਾਪੀ ਮਰ ਬਗਾਨੇ ਘੇਰੇ ਨੀ ਬੰਦੀ।
Winner Singh.